ਬੱਲੇ ਬੱਲੇ, ਕਬੱਡੀ ਕਬੱਡੀ, ਨੰਨੀ ਤੇ ਗੋਪੀ, ਨੰਨੀ ਤੇ ਗੋਪੀ, ਨੰਨੀ ਤੇ ਗੋਪੀ।
ਏ ਟੱਕਰ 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 ਸਿਰਾ ਨੰਨੀ ਕੱਟ ਫਰੰਦੀਪੁਰੀਆ।
ਸ਼ੇਰਾ ਮੀਰਾਂਕੋਟ ਦੇ ਉਹਦੇ ਮਿੱਤਰਾਂ ਨੂੰ 1000 ਦੀ ਦੂਸਰੀ ਰੇਡ ਜੀ।
ਬਿੰਦਰ ਰੰਧਾਵਾ ਐਲਾਨ ਕਰਾਉਂਦੇ ਆ। ਗੋਪੀ ਤੇਰਾ ਇੱਕੋ ਜੱਫਾ ਗੋਪੀ ਦਾ ਜੀ, ਇੱਕੋ ਜੱਫਾ 5000 ਦਾ ਹੈ ਤੇ ਗੁਰਦੇਵ ਦੀਆਂ ਤਿੰਨ ਰੇਡਾਂ 5000 ਦੀਆਂ। ਇਹ ਸਾਡੇ ਪਿੰਦਰ ਵੀਰ ਐਲਾਨ ਕਰਵਾ ਰਹੇ ਆ। ਆ ਨੰਨੀ ਕੱਟ ਪਿੰਡ ਵਾਲਾ, ਆ ਜਿਹੜਾ ਬੈਕ ਤੇ ਟੈਟੂ ਹੈ, ਇਹੀ ਭਾਲੇ ਜਲਾਲਪੁਰੀਏ ਦੇ ਹੈ, ਇਹੀ ਸੁਲਤਾਨ ਦੇ ਹੈ। ਆ ਨੰਨੀ ਨੇ ਵੀ ਉਹੀ ਟੈਟੂ ਬਣਾਇਆ ਹੈ। ਹੁਣ ਚੌਹਾਂ ਵਿੱਚੋਂ ਫਰੰਦੀਪੁਰੀਆ ਹੈਵੀ ਟਰਾਲੇ ਭਿੜ ਗਿਆ। ਹੁਣ ਗੱਲ ਸਵਾਦ ਵਾਲੀ ਹੈ, ਭਿੰਡੀ ਸਵਾਦ ਬਣ ਰਿਹਾ ਹੈ। ਇੱਕ ਪਾਸੇ ਫਰੰਦੀਪੁਰੀਆ, ਇੱਕ ਪਾਸੇ ਕੱਟਾਂ ਵਾਲਾ ਨੰਨੀ। ਆਓ ਗੋਪੀ, ਗੋਪੀ, ਆਓ ਗੋਪੀ ਦੀ ਜਾਫ ਦੇ ਫੈਨ ਲੱਖਾਂ।
ਦੋ ਹੋ ਗਈਆਂ 1000 ਦੀਆਂ, ਲੁੰਬ ਵੱਜ ਗਈ ਹੈ ਰੇਡਰ ਦੀ ਵੀ ਤੇ ਫਰੰਦੀਪੁਰੀਏ ਨੇ ਵੀ ਕਹਿੰਦੇ ਜ਼ੋਰ ਲਾਇਆ। ਸੋ ਨਜ਼ਾਰਾ ਕਿੰਨੂੰ ਕਿੰਨੂੰ ਆਇਆ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਹਜ਼ਾਰ ਦੀਆਂ ਹੋਣਗੀਆਂ।
ਵਰਿੰਦਰ,
ਮੀਰਾ ਕੋਟੀਆ ਸ਼ੇਰਾ ਪਿਛਲੇ ਸੀਜ਼ਨ ਦੇ ਯੂਰਪ ਦੇ ਕਈ ਕੱਪਾਂ ਦਾ ਬੈਸਟ ਰੇਡਰ, ਅੱਜ ਵੀ ਉਮੀਦਾਂ ਨੌਜਵਾਨ ਤੋਂ ਆਖਦਾ।
ਜਿਹੜੇ ਜਿਹੜੇ ਵੀਰ ਸਕੋਰ ਲਿਖ ਰਹੇ ਆ, ਉਹ ਜਾਫੀ ਦਾ ਨਾਂ ਲਿਖ ਲਿਓ। ਦੋ ਜੱਫੇ ਜਿਹਨੇ ਪਹਿਲਾਂ ਲਾਤੇ, NRI ਭਰਾਵਾਂ ਵੱਲੋਂ 5000। ਆ ਨੰਨੀ ਤੇ ਗੋਪੀ, ਮੁਕਾਬਲਾ ਮੁਕਾਬਲਾ ਮੁਕਾਬਲਾ, ਏ ਟੱਕਰ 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 ਟੱਕਰ, ਸਿਰਾ ਸਿਰਾ, ਅੱਜ ਸਿਰਾ, ਪਰ ਨੰਬਰ
ਕਿਆ ਬਾਤ, ਕਿਆ ਬਾਤ, ਬੱਲੇ ਓਏ ਹੋਏ, ਗੋਪੀ ਗੋਪੀ ਇੱਥੇ ਰੱਖ। ਓਏ ਆ ਟੱਕਰ ਦਾ ਕਿੰਨਾ ਕਿੰਨਾ ਆਂਦਾ ਆ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ ਕਿ ਸ਼ਰੇਆਮ ਚੋਬਰਾਂ ਨੇ ਹਿੱਕ ਠੋਕ ਕੇ ਗੜ ਦਿੱਤਾ ਕਿੱਲਾ ਨੇਜੇ ਵਾਲੀ ਨੋਕ ਤੇ, ਵਗਦੇ ਸਮੁੰਦਰਾਂ ਦੇ ਰੁੱਖ ਮੋੜ ਤੇ ਧੰਨ ਧੰਨ ਹੋ ਗਈ ਆ।
ਲਾਇਆ ਹੋਇਆ ਹੈ, ਵਿਦੇਸ਼ੀ ਖੇਡ ਆਇਆ ਹੈ। ਲੈ ਵੀ ਗੋਪੀ, ਤੈਨੂੰ ਮੁਬਾਰਕਬਾਦ ਹੈ ਕਿ ਤੂੰ ਨਵੇਂ ਮੁੰਡਿਆਂ ਨੂੰ ਤਰਾਸ਼ ਕੇ ਅੱਗੇ ਲੈ ਕੇ ਆ ਰਿਹਾ। ਨੰਨੀ ਕੱਟ ਪਿੰਡ ਵਾਲਾ ਆ ਗਿਆ। ਆਓ ਮੇਰੇ
ਲਾਸਟ ਕਬੱਡੀ ਪਾ ਰਿਹਾ ਉਧਰਲੀ ਸਾਈਡ ਗੋਪੀ 11,000 ਇੰਗਲੈਂਡ ਤੋਂ ਪਵਿੱਤਰ ਵੀਰ ਆਖਦਾ ਆਹ ਲੱਗ ਗਿਆ ਗੋਪੀ, ਬੱਲੇ ਬੱਲੇ ਬੱਲੇ, ਕਬੱਡੀ ਕਬੱਡੀ, ਨੰਨੀ ਤੇ ਗੋਪੀ, ਨੰਨੀ ਤੇ ਗੋਪੀ, ਨੰਨੀ ਤੇ ਗੋਪੀ।
ਏ ਟੱਕਰ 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 ਟੱਕਰ, ਸਿਰਾ ਨੰਨੀ ਕੱਟ ਫਰੰਦੀਪੁਰੀਆ, ਏ ਸਿਰਾ ਸਿਰਾ ਸਿਰਾ।
ਧਰਤੀ ਕਹਿੰਦੇ ਅੰਮ੍ਰਿਤਸਰ ਸਾਹਿਬ ਦੀ। ਉਹ ਕਿੰਨਾ ਕੁ ਨਜ਼ਾਰਾ ਆਇਆ ਟੱਕਰ ਦਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਮੈਂ
ਨਾਮ ਜ਼ਰੂਰ ਮੈਂਸ਼ਨ ਕਰ ਲਵੀਂ, ਲਿਖ ਜ਼ਰੂਰ ਲਵੀਂ। ਬਹੁਤ ਬਹੁਤ ਧੰਨਵਾਦ। ਹਾਂ ਬੱਬਿਆ, ਚਾਹੀਦਾ ਕੁਝ। ਇਧਰਲੀ ਸਾਈਡ ਨੰਨੀ ਕੱਟਾਂ ਵਾਲਾ, ਭਾਰੇ ਪੱਟਾਂ ਵਾਲਾ ਪਹਿਲੀ ਰੇਡ ਚ ਕਰ ਦੇਣਾ, ਸ਼ੁਰੂਆਤ ਕਰਦੇ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਜ ਦੇ ਮੇਲੇ ਦੀ ਪਹਿਲੀ ਰੇਡ ਸਿੰਘ ਨੇ ਪਾਈ ਹੈ ਕਿ ਸਿੰਘ ਮਾਰਦੇ ਠੋਕਰ ਤਖਤਾ ਤਾਜਾਂ ਨੂੰ ਸੁਨਣਾ ਵਾਲਾ ਗੁਲਜ਼ਾਰੀ, ਪਰ ਸਾਹਮਣੇ ਨੰਨੀ ਕੱਟਾਂ ਵਾਲਾ ਜਿਹਦੇ ਮੇਰੇ ਵੀਰੋ ਟੈਟੂ ਵੱਖਰਾ ਬਣਾਇਆ ਲੱਗਿਆ ਪਿਆ ਜੋ ਪਹਿਲੀ ਰੇਡ ਤੇ ਪਹਿਲਾ 1.5 ਅੰਕ ਖੀਰਾ ਮਾਲ ਦੀ ਟੀਮ ਦੇ ਹਿੱਸੇ ਨੰਨੀ ਕੱਟਾਂ ਵਾਲੇ ਨੇ ਜੋੜ ਦਿੱਤਾ ਹੈ। ਅਗਲੀ ਰੇਡ ਹੈ ਜਿੱਥੇ ਧੰਨ ਧੰਨ ਸ਼ਹਿਰ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਲੋਧੀ ਦਾ ਮੋਦੀ ਖਾਨਾ ਚਲਾਇਆ ਹੈ। ਗੁਰਦੁਆਰਾ ਬੇਰ ਸਾਹਿਬ ਵਹੀ ਨਦੀ ਵਗਦੀ ਹੈ, ਉਹ ਉਸੇ ਇਲਾਕੇ ਦਾ ਹੈ, ਲੋਹੀਆਂ ਦੇ ਇਲਾਕੇ ਦਾ ਹੈ।
ਲੋਹੀਆਂ ਦੇ ਇਲਾਕੇ ਦਾ। ਇਧਰਲੀ ਸਾਈਡ ਨੰਨੀ ਦੀਆਂ ਤਿੰਨ ਕਬੱਡੀਆਂ 1000 ਦੀਆਂ ਹੋਣਗੀਆਂ। ਪਹਿਲੀ ਪੈ ਗਈ ਹੈ ਰਵਿੰਦਰਪਾਲ ਆਸਟ੍ਰੇਲੀਆ, ਲਵਪ੍ਰੀਤ ਵੜੈਚ, ਹਰਪ੍ਰੀਤ ਬੱਲ ਤੇ ਅਜੇਪਾਲ ਲਾਹੌਰੀਆ ਕੈਨੇਡਾ। ਲਓ ਸਾਹਮਣੇ ਸ਼ੇਰੇ ਵੀਰ ਨੇ ਆਖਿਆ ਪੈਂਦੀ ਰੇਡ ਫਤਾਹਪੁਰੀਆ, ਫਤਾਹਪੁਰੀਆ, ਇੱਕ ਬੰਦੇ ਨੰਨੀ ਲੱਗਦਾ ਹੋਇਆ ਜ਼ੋਰ। ਏ ਕਬੱਡੀ ਕਬੱਡੀ ਕਬੱਡੀ, ਆਹ ਟੱਕਰ ਕਿੱਦਾਂ ਦੀ ਲੱਗੀ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਰਮਨ ਰੰਧਾਵਾ, ਪਿੰਦਾ ਰੰਧਾਵਾ, ਅਮਰਤ ਰੰਧਾਵਾ ਤੇ ਭਿੰਦਾ ਬਾਕਸਰ, ਇਹ ਆਖਦੇ ਉਸਤਾਦ ਤੇ ਚੇਲੇ ਨੂੰ ਕਹਦੇ। ਨਾਮ ਸ਼ੇਰਾ ਸ਼ੇਰਾ ਦੁਨੀਆ 'ਚ ਚੱਲਦਾ। ਲਾਹੌਰੀ ਮੱਲ ਵਾਲਾ ਵੱਡਾ ਭਰਾ ਹੈ, ਮੀਰਾ ਕੋਟੀਆ ਵੱਡੇ ਪ੍ਰਬੰਧ ਕਰਕੇ ਬੈਠਾ ਹੈ। ਨੰਨੀ ਕੱਟਾਂ ਵਾਲਾ 1000 ਦੀ ਲਾਸਟ ਕਬੱਡੀ।
ਲਓ 1000 ਦੀ ਲਾਸਟ ਰੇਡ ਹੈ, ਇਹ ਦੂਸਰੇ ਹਾਫ ਦੀ ਖੇਡ ਖੇਡੀ ਜਾ ਰਹੀ ਹੈ। ਦਰਸ਼ਕ ਵੀਰ ਨੋਟ ਕਰ ਲੈਣ, ਜਿਹੜੀਆਂ ਸਾਈਡਾਂ ਉਹ ਚੇਂਜ ਹੋ ਗਈਆਂ। ਖੀਰਾਮਾਲ ਦੀ ਟੀਮ ਆ ਗਈ ਹੈ। ਇੱਧਰ ਜਿਹੜੇ ਪਾਸੇ ਰੋਡ ਹੈ, ਜਿਹੜੇ ਪਾਸੇ ਏਅਰਪੋਰਟ ਆ, ਇਸ ਪਾਸੇ ਟੀਮ ਆ ਗਈ ਖੀਰਾਂ ਵਾਲੀ ਤੇ ਦੂਸਰੇ ਪਾਸੇ ਫਰੰਦੀਪੁਰ ਆ ਗਈ ਹੈ। ਲਓ ਨੰਨੀ ਕੱਟਾਂ ਵਾਲਾ 1000, ਇਹ ਕਿੰਨਾ ਵੱਲੋਂ ਹੈ?
ਸਮੁੱਚੇ NRI ਭਰਾਵਾਂ ਵੱਲੋਂ। ਗੋਪੀ ਲੱਗ ਜਾ। ਆ ਬੱਲੇ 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 ਬੱਲੇ, ਕਬੱਡੀ ਕਬੱਡੀ, ਕਿਆ ਬਾਤ। ਓਏ ਜੱਫਾ ਕਿੱਦਾਂ ਦਾ ਲੱਗਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
1000 NRI ਭਰਾਵਾਂ ਵੱਲੋਂ ਤੇ
ਹੁਣ ਤੋਂ ਡੰਡ ਬੈਠਕਾ ਲਾ ਲਾ, ਕੌਡੀ ਹੋ ਗਈ ਲੱਖਾਂ ਦੀ। ਫਤਾਹਪੁਰੀਆ ਤਿਆਰੀ ਵੱਟ ਵੀ ਨੌਜਵਾਨ, ਯਾਰਾਂ ਦਾ ਯਾਰ ਸ਼ੇਰਾ ਬੈਠਾ, ਇੱਕ ਨਹੀਂ ਦੋ ਨਹੀਂ ਪੰਜ ਨਹੀਂ, ਜੱਫੇ ਤੇਰੇ ਹੋਣਗੇ ਤਿੰਨ ਤੇ 10,000 ਦਿੱਤਾ ਜਾਣਾ। ਪਰ ਸਾਹਮਣੇ ਰਫੀਕ, ਏ ਸ਼ਕਰਪੁਰੀਆ ਸ਼ਕਰਪੁਰੀਆ ਸ਼ਕਰਪੁਰੀਆ, ਬੱਲੇ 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 ਬੱਲੇ, ਕਬੱਡੀ ਕਬੱਡੀ ਕਬੱਡੀ। ਇਹ ਨੰਨੀ ਕੱਟਾਂ ਵਾਲਾ ਭਾਰੇ ਪੱਟਾਂ ਵਾਲਾ, ਨੰਨੀ ਕੱਟਾਂ ਵਾਲਾ ਭਾਰੇ ਪੱਟਾਂ ਵਾਲਾ ਚੋਟੀ ਦਾ ਨੰਬਰ ਜੋੜਨ ਦੇ ਵਿੱਚ ਕਾਮਯਾਬ ਹੈ।
ਨੰਨੀ ਕੱਟ ਪਿੰਡ ਵਾਲਾ ਆ ਗਿਆ। ਆਓ ਮੇਰੇ ਪੰਜਾਬੀ ਵੀਰਿਓ ਕਿ ਸੌਂਜਾ ਪੁੱਤਰਾ ਸੌਂਜਾ, ਸਿੰਘਾਂ ਦੇ ਹੱਥ ਬੜੇ ਭਾਰੀ ਨੇ, ਮਰਨੋਂ ਮੂਲ ਨਹੀਂ ਡਰਦੇ ਜਿਹੜੇ ਮੌਤ ਦੇ ਵਪਾਰੀ ਨੇ, ਹਿੱਕਾਂ ਤਾਣ ਕੇ ਖੜਦੇ ਜਿਹੜੇ ਅੱਤ ਦੇ ਸ਼ਿਕਾਰੀ ਨੇ। ਸੌਂ ਜਾ ਪੁੱਤਰਾ ਸੌਂ ਜਾ, ਸਿੰਘਾਂ ਦੇ ਹੱਥ ਬੜੇ ਭਾਰੀ ਨੇ, ਹੱਥ ਭਾਰੀ ਐ, ਸਰੀਰ ਭਾਰੀ ਐ। ਆਓ ਸਰਦਾਰ ਮੇਰੇ ਵੀਰੋ, ਨੰਨੀ ਕੱਟ ਪਿੰਡ ਵਾਲਾ ਪੱਪਾ ਵੀ ਆ ਗਿਆ ਏਕਮ। ਆਓ ਸਾਹਮਣੇ ਟੱਕਰ ਟੱਕਰ, ਆ ਮੁੰਡੇ ਦੀ ਵੀ ਕਲਿੱਪ ਕਹਿੰਦੇ ਬੜੀ ਮਸ਼ਹੂਰ ਹੋਈ ਹੈ, ਪਰ ਨੰਨੀ ਕੱਟ ਪਿੰਡ ਵਾਲਾ ਇੱਕ ਤਕੜਾ ਨੰਬਰ ਜੋੜਦਾ ਹੋਇਆ।
ਸ਼ੇਰਾ ਮੀਰਾ ਗੁਰਦੇ ਦੇ ਮਿੱਤਰਾਂ ਨੂੰ 1000 ਦੀ ਦੂਸਰੀ ਰੇਡ
ਜੀ। ਬਿੰਦਰ ਰੰਧਾਵਾ ਐਲਾਨ ਕਰਾਉਂਦੇ ਆ। ਗੋਪੀ ਤੇਰਾ ਇੱਕੋ ਜਫਾ ਗੋਪੀ ਦਾ ਜੀ, ਇੱਕੋ ਜਫਾ 5000 ਦਾ ਹੈ ਤੇ ਗੁਰਦੇਵ ਦੀਆਂ ਤਿੰਨ ਰੇਡਾਂ 5000 ਦੀਆਂ। ਇਹ ਸਾਡੇ ਪਿੰਦਰ ਵੀਰ ਐਲਾਨ ਕਰਵਾ ਰਹੇ ਆ। ਆ ਨੰਨੀ ਕੱਟ ਪਿੰਡ ਵਾਲਾ, ਆ ਜਿਹੜਾ ਬੈਕ ਤੇ ਟੈਟੂ ਹੈ, ਇਹੀ ਭਾਲੇ ਜਲਾਲਪੁਰੀਏ ਦੇ ਹੈ, ਇਹੀ ਸੁਲਤਾਨ ਦੇ ਹੈ। ਆ ਨੰਨੀ ਨੇ ਵੀ ਉਹੀ ਟੈਟੂ ਬਣਾਇਆ। ਹੁਣ ਚੌਹਾਂ ਵਿੱਚੋਂ ਫਰੰਦੀਪੁਰੀਆ ਹੈਵੀ ਟਰਾਲੇ ਭਿੜ ਗਿਆ। ਹੁਣ ਗੱਲ ਸਵਾਦ ਵਾਲੀ ਹੈ, ਭਿੰਡੀ ਸਵਾਦ ਬਣ ਰਿਹਾ। ਇੱਕ ਪਾਸੇ ਫਰੰਦੀਪੁਰੀਆ, ਇੱਕ ਪਾਸੇ ਕੱਟਾਂ ਵਾਲਾ ਨੰਨੀ। ਆਓ ਗੋਪੀ ਗੋਪੀ, ਆਓ ਗੋਪੀ ਦੀ ਜਾਫ ਦੇ ਫੈਨ ਲੱਖਾਂ।
ਦੋ ਹੋ ਗਈਆਂ 1000 ਦੀਆਂ, ਲੁੰਬ ਵੱਜ ਗਈ ਹੈ ਰੇਡਰ ਦੀ ਵੀ ਤੇ ਫਰੰਦੀਪੁਰੀਏ ਨੇ ਵੀ ਕਹਿੰਦੇ ਜ਼ੋਰ ਲਾਇਆ। ਸੋ ਨਜ਼ਾਰਾ ਕਿੰਨੂੰ ਕਿੰਨੂੰ ਆਇਆ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਹਜ਼ਾਰ ਦੀਆਂ ਹੋਣਗੀਆਂ। ਮੀਰਾ ਕੋਟੀਆ ਸ਼ੇਰਾ ਪਿਛਲੇ ਸੀਜ਼ਨ ਦੇ ਯੂਰਪ ਦੇ ਕਈ ਕੱਪਾਂ ਦਾ ਬੈਸਟ ਰੇਡਰ, ਅੱਜ ਵੀ ਉਮੀਦਾਂ ਨੌਜਵਾਨ ਤੋਂ।
ਜਿਹੜੇ ਵੀਰ ਸਕੋਰ ਲਿਖ ਰਹੇ ਆ, ਉਹ ਜਾਫੀ ਦਾ ਨਾਂ ਲਿਖ ਲਿਓ। ਦੋ ਜੱਫੇ ਜੀ ਨੇ ਪਹਿਲਾਂ ਲਾਤੇ NRI ਭਰਾਵਾਂ ਵੱਲੋਂ 5000। ਨੰਨੀ ਤੇ ਗੋਪੀ, ਮੁਕਾਬਲਾ ਮੁਕਾਬਲਾ ਮੁਕਾਬਲਾ, ਟੱਕਰ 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 ਟੱਕਰ, ਸਿਰਾ ਸਿਰਾ ਅੱਜ ਸਿਰਾ, ਪਰ ਨੰਬਰ।
ਓਏ ਆ ਟੱਕਰ ਦਾ ਕਿੰਨਾ ਕਿੰਨਾ ਆਂਦਾ ਆ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ ਕਿ ਸ਼ਰੇਆਮ ਚੋਬਰਾਂ ਨੇ ਇੱਕ ਠੋਕ ਕੇ ਗੜ ਦਿੱਤਾ ਕਿੱਲਾ ਨੇਜੇ ਵਾਲੀ ਨੋਕ ਤੇ, ਵਗਦੇ ਸਮੁੰਦਰਾਂ ਦੇ ਰੁੱਖ ਮੋੜ ਤੇ ਧੰਨ ਧੰਨ ਹੋ ਗਈ ਆ।
ਲਾਇਆ ਹੋਇਆ ਵਿਦੇਸ਼ੀ ਖੇਡ ਆਇਆ। ਲੈ ਵੀ ਗੋਪੀ, ਤੈਨੂੰ ਮੁਬਾਰਕਬਾਦ ਹੈ ਕਿ ਤੂੰ ਨਵੇਂ ਮੁੰਡਿਆਂ ਨੂੰ ਤਰਾਸ਼ ਕੇ ਅੱਗੇ ਲੈ ਕੇ ਆ ਰਿਹਾ। ਨੰਨੀ ਕੱਟ ਪਿੰਡ ਵਾਲਾ ਆ ਗਿਆ।
ਲਾਸਟ ਕਬੱਡੀ ਪਾ ਰਿਹਾ ਉਧਰਲੀ ਸਾਈਡ ਗੋਪੀ 11,000 ਇੰਗਲੈਂਡ ਤੋਂ ਪਵਿੱਤਰ ਵੀਰ ਆਖਦਾ। ਆਹ ਲੱਗ ਗਿਆ ਗੋਪੀ, ਬੱਲੇ ਬੱਲੇ ਬੱਲੇ, ਕਬੱਡੀ ਕਬੱਡੀ, ਨੰਨੀ ਤੇ ਗੋਪੀ, ਨੰਨੀ ਤੇ ਗੋਪੀ, ਨੰਨੀ ਤੇ ਗੋਪੀ, ਧਰਤੀ ਕਹਿੰਦੇ ਅੰਮ੍ਰਿਤਸਰ ਸਾਹਿਬ ਦੀ।
ਸਿਰਾ।
ਉਹ ਕਿੰਨਾ ਕਿ ਨਜ਼ਾਰਾ ਆਇਆ ਟੱਕਰ ਦਾ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ।
ਨਾਮ ਜ਼ਰੂਰ ਮੈਂਸ਼ਨ ਕਰ ਲਵੀਂ, ਲਿਖ ਜ਼ਰੂਰ ਲਵੀਂ। ਬਹੁਤ ਬਹੁਤ ਧੰਨਵਾਦ। ਹਾਂ ਬੱਬਿਆ, ਚਾਹੀਦਾ ਕੁਝ। ਇਧਰਲੀ ਸਾਈਡ ਨੰਨੀ ਕੱਟਾਂ ਵਾਲਾ, ਭਾਰੇ ਪੱਟਾਂ ਵਾਲਾ, ਪਹਿਲੀ ਰੇਡ ਚ ਕਰ ਦੇਣਾ, ਸ਼ੁਰੂਆਤ ਕਰਦੇ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਅੱਜ ਦੇ ਮੇਲੇ ਦੀ ਪਹਿਲੀ ਰੇਡ ਸਿੰਘ ਨੇ ਪਾਈ ਹੈ ਕਿ ਸਿੰਘ ਮਾਰਦੇ ਠੋਕਰ ਤਖਤਾ ਤਾਜਾਂ ਨੂੰ ਸੁਨਣਾ ਵਾਲਾ ਗੁਲਜ਼ਾਰੀ, ਪਰ ਸਾਹਮਣੇ ਨੰਨੀ ਕੱਟਾਂ ਵਾਲਾ ਜਿਹਦੇ ਮੇਰੇ ਵੀਰੋ ਟੈਟੂ ਵੱਖਰਾ ਬਣਾਇਆ ਲੱਗਿਆ ਪਿਆ ਜੋ ਪਹਿਲੀ ਰੇਡ ਤੇ ਪਹਿਲਾ 1.5 ਅੰਕ ਖੀਰਾ ਮਾਲ ਦੀ ਟੀਮ ਦੇ ਹਿੱਸੇ ਨੰਨੀ ਕੱਟਾਂ ਵਾਲੇ ਨੇ ਜੋੜ ਦਿੱਤਾ ਹੈ। ਅਗਲੀ ਰੇਡ ਹੈ ਜਿੱਥੇ ਧੰਨ ਧੰਨ ਸ਼ਹਿਰ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਨੇ ਲੋਧੀ ਦਾ ਮੋਦੀ ਖਾਨਾ ਚਲਾਇਆ ਹੈ। ਗੁਰਦੁਆਰਾ ਬੇਰ ਸਾਹਿਬ ਵਹੀ ਨਦੀ ਵਗਦੀ ਹੈ, ਉਹ ਉਸੇ ਇਲਾਕੇ ਦਾ ਹੈ, ਲੋਹੀਆਂ ਦੇ ਇਲਾਕੇ ਦਾ ਹੈ।
ਲੋਹੀਆਂ ਦੇ ਇਲਾਕੇ ਦਾ। ਇਧਰਲੀ ਸਾਈਡ ਨੰਨੀ ਦੀਆਂ ਤਿੰਨ ਕਬੱਡੀਆਂ 1000 ਦੀਆਂ ਹੋਣਗੀਆਂ। ਪਹਿਲੀ ਪੈ ਗਈ ਹੈ ਰਵਿੰਦਰਪਾਲ ਆਸਟ੍ਰੇਲੀਆ, ਲਵਪ੍ਰੀਤ ਵੜੈਚ, ਹਰਪ੍ਰੀਤ ਬੱਲ ਤੇ ਅਜੇਪਾਲ ਲਾਹੌਰੀਆ ਕੈਨੇਡਾ। ਲਓ ਸਾਹਮਣੇ ਸ਼ੇਰੇ ਵੀਰ ਨੇ ਆਖਿਆ ਪੈਂਦੀ ਰੇਡ ਫਤਾਹਪੁਰੀਆ, ਫਤਾਹਪੁਰੀਆ, ਇੱਕ ਬੰਦੇ ਨੰਨੀ ਲੱਗਦਾ ਹੋਇਆ ਜ਼ੋਰ। ਏ ਕਬੱਡੀ ਕਬੱਡੀ ਕਬੱਡੀ, ਆਹ ਟੱਕਰ ਕਿੱਦਾਂ ਦੀ ਲੱਗੀ, ਤਾੜੀਆਂ ਮਾਰ ਕੇ ਦੱਸੋ ਜ਼ੋਰਦਾਰ। ਰਮਨ ਰੰਧਾਵਾ, ਪਿੰਦਾ ਰੰਧਾਵਾ, ਅਮਰਤ ਰੰਧਾਵਾ ਤੇ ਪਿੰਦਾ ਬਾਕਸਰ, ਇਹ ਆਖਦੇ ਉਸਤਾਦ ਤੇ ਚੇਲੇ ਨੂੰ ਕਹਦੇ।